ਲੈ ਵੀ।
ਬਾਈ ਪਲੱਸ ਦੀ ਐਵਰੇਜ ਹੈ ਜੀ, ਪੱਚੀ ਤੱਕ ਵਗ ਜਾਂਦੀ ਹੈ।
ਜੀ।
ਐਨਓਸੀ ਦੇ ਨਾਲ ਦੋ ਲੱਖ ਪਚਾਸੀ ਹਜ਼ਾਰ।
ਦੋ ਲੱਖ ਪਚਾਸੀ ਹਜ਼ਾਰ। ਲੈ ਵੀ ਬਾਈ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਦਾ ਮੀਤਾ ਮਾਨਸਾ। ਅੱਜ ਇੱਕ ਵਾਰ ਤੁਹਾਡੇ ਵਾਸਤੇ ਫੇਰ ਤੋਂ ਆਪਾਂ ਲੈ ਕੇ ਆ ਗਏ ਨਵੀਂ ਵੀਡੀਓ, ਜਿਹਦੇ ਵਿੱਚ ਅੱਜ ਤੁਹਾਨੂੰ ਗੱਡੀਆਂ ਦਿਖਾਉਣੀਆਂ ਬਹੁਤ ਹੀ ਘੱਟ ਰੇਟ ਦੀਆਂ, ਦਿੱਲੀ ਨਾਲੋਂ ਵੀ ਘੱਟ ਰੇਟ, ਤੇ ਛੇ ਮਹੀਨੇ ਦੀ ਬਾਈ ਜੀ ਹੋਰੀ ਦਿੰਦੇ ਨੇ ਇੰਜਨ ਗੇਅਰ ਦੀ ਫੁੱਲ ਗਾਰੰਟੀ। ਬਾਕੀ ਤੁਸੀਂ ਸਮਝ ਹੀ ਗਏ ਹੋਵੋਗੇ ਵੀ ਇਸ ਟਾਈਮ ਆਪਾਂ ਖੜੇ ਕਿੱਥੇ ਆ। ਇਸ ਟਾਈਮ ਆਪਾਂ ਖੜੇ ਆ ਲੌਂਗੋਵਾਲ ਫੌਜੀ ਕਾਰ ਬਾਜ਼ਾਰ ਤੇ। ਬਾਕੀ ਸਿਰੇ ਜਿਹੜੀ ਫੁੱਲ ਜਾਣਕਾਰੀ ਹੈ ਵੀਰੇ ਤੋਂ ਆਪਾਂ ਲੈਨੇ ਆ, ਨਾਲੇ ਰੇਟ ਦੀ ਤੇ ਨਾਲੇ ਮਾਡਲ ਦੀ, ਹਨਾ। ਲੈ ਤਲਵਿੰਦਰ, ਗੱਡੀਆਂ ਦੇ ਮਾਰਦੇ ਝਾਤ। ਐਤਕੀ ਬਾਈ ਜੀ ਹੋਰਾਂ ਨੇ ਨਾ ਗੁਰਪੂਰਬ ਤੇ ਬਹੁਤ ਹੀ ਵਧੀਆ ਵਧੀਆ ਜਿਹੜੀਆਂ ਗੱਡੀਆਂ ਤੇ ਗੁਰਪੂਰਬ ਕਰਕੇ, ਗੁਰਾਂ ਦਾ ਜਿਹੜਾ ਗੁਰਪੂਰਬ ਆ ਰਿਹਾ ਉਹਦੇ ਕਰਕੇ ਬਹੁਤ ਹੀ ਛੋਟਾਂ ਲਾਤੀਆਂ ਗੱਡੀਆਂ ਤੇ। ਬਾਈ ਜੀ ਹੋਰੀ ਕਹਿੰਦੇ ਵੀ ਆਪਾਂ ਹਰ ਇੱਕ ਭਰਾ ਨੂੰ ਆਪਾਂ ਗੱਡੀ ਦੇ ਕੇ ਤੋਰਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਹੋਰ ਬਾਈ ਜੀ ਕੀ ਹਾਲ ਚਾਲ ਹੈ ਜੀ? ਤੇ ਲਓ ਜੀ, ਅੱਜ ਆਪਾਂ ਫਿਰ ਆਪਾਂ ਤੁਹਾਡੇ ਕਾਰ ਬਾਜ਼ਾਰ ਤੇ ਪਹੁੰਚ ਗਏ ਜੀ, ਤੇ ਅੱਜ ਫਿਰ ਆਪਾਂ ਸਾਰੇ ਭਰਾਵਾਂ ਨੂੰ ਖੁਸ਼ ਕਰ ਹੀ ਦਈਏ ਜੀ, ਹਨਾ, ਰੇਟ ਪੱਖੋਂ ਵੀ।
ਬਹੁਤ ਵਧੀਆ ਜੀ, ਬਹੁਤ ਬਹੁਤ ਸਵਾਗਤ ਹੈ। ਬਿਲਕੁਲ ਜੀ, ਬਿਲਕੁਲ।
ਤੇ ਲਓ ਜੀ, ਕਿੱਥੋਂ ਕਰੀਏ ਸਟਾਰਟ ਜੀ ਫਿਰ ਆਪਾਂ?
ਆਪਾਂ ਆਲਟੋ ਤੋਂ ਚੱਲਦੇ ਹਾਂ ਜੀ, ਦੋ ਹਜ਼ਾਰ ਨੌ ਮਾਡਲ ਜੀ, L X I, ਦਿੱਲੀ ਨੰਬਰ ਹੈ ਜੀ, ਐਨ ਓ ਸੀ ਦੇਵਾਂਗੇ ਪੰਜਾਬ ਦਾ, ਅੱਸੀ ਹਜ਼ਾਰ ਰੁਪਏ, ਕੁੱਲ ਅੱਸੀ ਹਜ਼ਾਰ।
ਲਓ ਜੀ। ਜੀ ਜੀ ਜੀ। ਕੁੱਲ ਅੱਸੀ ਹਜ਼ਾਰ ਦੀ ਜੀ। ਲਓ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਗੱਡੀ ਪਈ ਹੈ ਆਲਟੋ। ਉਹ ਤੋਂ ਬਾਅਦ ਜਿਹੜੀਆਂ ਹੋਰ ਬਹੁਤ ਸਾਰੀਆਂ ਗੱਡੀਆਂ। ਤੇ ਇਹ ਬਾਈ ਜੀ ਆਪਾਂ ਵੀਡੀਓ ਹੁਣ ਵੀ ਚੱਲੀ ਜਾਂਦੀਆਂ, ਆਪਾਂ ਇਹ ਚੀਜ਼ ਤੇ ਆਪਾਂ ਸੁਣਿਆ ਵੀ ਹੈ ਵੀ ਗੁਰਪੂਰਬ ਤੇ ਆਪਾਂ ਰੇਟ ਬਹੁਤ ਘਟਾ ਕੇ ਦਿੰਦੇ ਹਨਾ ਜੀ।
ਜੀ ਪਹਿਲਾਂ ਦੀਵਾਲੀ ਤੱਕ ਆਪਾਂ ਰੇਟ ਘੱਟ ਰੱਖੇ ਸੀਗੇ ਜੀ, ਲੋਕਾਂ ਦੀ ਡਿਮਾਂਡ ਨੂੰ ਦੇਖਦੇ ਹੋਏ, ਗਾਹਕਾਂ ਦੇ ਪ੍ਰੇਮ ਪਿਆਰ ਨੂੰ ਦੇਖਦੇ ਹੋਏ, ਬਹੁਤ ਸਾਰੇ ਪੂਰੇ ਪੰਜਾਬ ਤੋਂ ਚੱਲ ਕੇ ਆਪਣੇ ਕੋਲੇ ਆਏ ਵੀਰ ਭਰਾ, ਤੇ ਉਹਨਾਂ ਦੇ ਪਿਆਰ ਨੂੰ ਰੱਖਦੇ ਹੋਏ ਅੱਗੇ ਕੰਟੀਨਿਊ ਕਰਦੇ ਆਪਾਂ ਗੁਰਪੁਰਬ ਤੱਕ ਰੇਟ ਦੀਵਾਲੀ ਵਾਲੀ ਰੱਖਦੇ ਜੀ।
ਠੀਕ ਹੈ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਲੈ ਵੀ ਹਰ ਇੱਕ ਭਰਾ ਨੂੰ ਤੋਂ ਕੀ ਵੀਰਾ ਕਹਿੰਦਾ ਵੀ ਆਪਾਂ ਗੱਡੀ ਦੇ ਕੇ ਹੀ ਤੋਰਨਾ, ਮਨ ਖੁਸ਼ ਕਰ ਦੇਣਾ। ਲਓ ਜੀ ਬਾਈ ਜੀ, ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲ
ਦੋ ਹਜ਼ਾਰ ਪੰਦਰਾਂ ਮਾਡਲ ਅਮੇਜ਼ ਡੀਜ਼ਲ ਜੀ, ਬਾਈ ਪਲੱਸ ਦੀ ਐਵਰੇਜ ਹੈ ਜੀ, ਪੱਚੀ ਤੱਕ ਵਗ ਜਾਂਦੀ ਹੈ।
ਅਮੇਜ਼। ਲੈ ਵੀ ਜੀ,
ਐਨਓਸੀ ਦੇ ਨਾਲ ਦੋ ਲੱਖ ਪਚਾਸੀ ਹਜ਼ਾਰ।
ਦੋ ਲੱਖ ਪਚਾਸੀ ਹਜ਼ਾਰ। ਲੈ ਵੀ ਬਾਈ, ਜਿਹੜੇ ਤੁਹਾਨੂੰ ਰੇਟ ਦੱਸੀ ਜਾਵਾਂਗੇ, ਜੇ ਕਿਸੇ ਭਰਾ ਨੂੰ ਕੋਈ ਗੱਡੀ ਪਸੰਦ ਆਉਂਦੀ ਹੈ ਤਾਂ ਨਾਲ ਦੇ ਨਾਲ ਆਪਾਂ ਤੁਹਾਨੂੰ ਨੰਬਰ ਵੀ ਸਕਰੀਨ ਤੇ ਛੱਡਾਂਗੇ, ਨਾਲ ਦੇ ਨਾਲ ਹੀ ਤੁਸੀਂ ਸੰਪਰਕ ਬਣਾ ਸਕਦੇ ਹੋ। ਲਓ ਜੀ, ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲ ਸਵਿਫਟ ਜੀ।
ਸਵਿਫਟ ਐਲ ਐਕਸ ਆਈ ਸਾਰੀ ਓਰੀਜਨਲ ਜੀ, ਐਨਓਸੀ ਦੇ ਨਾਲ ਸਵਾ ਲੱਖ ਰੁਪਏ, ਲੱਖ ਰੁਪਏ,
ਹਾਂਜੀ, ਸਵਾ ਲੈ ਵੀ ਮਿੱਤਰੋ, ਸਵਾ ਲੱਖ ਦੇ ਵਿੱਚ ਆਹ ਦਿਖਾ ਦੇ ਮਾੜਾ ਜਿਹਾ ਤਲਵਿੰਦਰ, ਆਹ ਦੇਖ ਸਕਦੇ ਤੁਸੀਂ ਜਮਾ ਜਿਹੜੇ ਇਹਦੇ ਤੇ ਸਾਰੇ ਪਾਰਟ ਨੇ ਬਿਲਕੁਲ ਓਰੀਜਨਲ ਨਾਲ ਦੇ ਨੇ, ਠੀਕ ਹੈ।
ਸਾਰੀ ਓਰੀਜਨਲ ਕਾਰ, ਫਰੰਟ ਸ਼ੀਸ਼ਾ ਤੱਕ ਨਾਲ ਦਾ।
ਮੰਨ ਲਓ ਜਮਾ ਜਿਹੜੀ ਚੀਜ਼ ਬਾਈ ਜੀ ਹੋਰੀ ਤੁਹਾਨੂੰ ਕਹਿ ਕੇ ਇੱਥੋਂ ਉਹ ਕਰ ਰਹੇ ਨਾ, ਉਹ ਸਾਰੀ ਜਮਾ ਓਰੀਜਨਲ ਹੀ ਹੋਊਗੀ, ਹਨਾ ਬਾਈ ਜੀ। ਤੇ ਟਰਾਨੋ,
ਨਿਸ਼ਾਨ ਦੀ ਟਰਾਨੋ ਜੀ, ਰਨੋਲਟ ਡਸਟਰ ਇੱਕੋ ਹੀ ਹੁੰਦੀਆਂ ਨੇ, ਲਾਈਟਾਂ ਦਾ ਫਰਕ ਹੈ, ਇੰਜਨ ਗੇਅਰ ਬਾਡੀ ਸਾਰੇ ਬਾਡੀ ਸ਼ੈਲ ਵੀ ਸੇਮ ਹੀ ਨੇ।
ਠੀਕ ਹੈ ਜੀ। ਜੀ ਠੀਕ ਹੈ ਜੀ। ਹਾਂ, ਦੇਖਣ ਨੂੰ ਸੇਮ ਹੀ ਲੱਗਦੀ ਚੀਜ਼ ਜੀ ਬਾਈ ਜੀ।
ਹਾਂ, ਸਾਰੀ ਓਰੀਜਨਲ ਕਾਰ ਹੈ ਜੀ, ਟੌਪ ਮਾਡਲ ਹੈ, ਦੋ ਹਜ਼ਾਰ ਤੇਰਾਂ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ।
ਹਾਂਜੀ, ਦੋ ਲੱਖ ਪੈਂਹਠ ਹਜ਼ਾਰ। ਬਾਕੀ ਸਰ ਇੱਕ ਤੁਹਾਨੂੰ ਹੋਰ ਵੀ ਆਪਾਂ ਜਾਣਕਾਰੀ ਭਰਾਵਾਂ ਨਾਲ ਆਪਾਂ ਸਾਂਝੀ ਕਰ ਲਈਏ। ਕਈ ਵਾਰੀ ਭਰਾ ਕਹਿੰਦੇ ਨੇ ਇਹ ਨਾ ਹੁਣ ਚੱਲੀ ਜਾਂਦਾ ਝੋਨੇ ਦਾ ਸੀਜ਼ਨ, ਥੋੜਾ ਜਿਹਾ ਸਫਾਈ ਸਫੂਈ ਦੀ ਹੋਈ, ਅਸੀਂ ਮੌਕੇ ਤੇ ਆ ਕੇ ਵੀਡੀਓ ਸ਼ੂਟ ਕਰਨ ਲੱਗੇ ਆ, ਥੋੜਾ ਜਿਹਾ ਹਜੇ ਰਹਿੰਦਾ।
ਜੀ ਜੀ ਹਲੇ ਮੰਡੀ ਥੋੜੀ ਜਗ੍ਹਾ ਦੀ ਦਿੱਕਤ ਹੈ ਜੀ, ਉਹਦੇ ਕਰਕੇ ਹੈ।
ਹਾਂਜੀ ਹਾਂ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਤੇ ਲਓ ਜੀ, ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲੇ।
ਇਹ ਆ ਗਈ ਜੀ ਹੁੰਡਈ ਦੀ ਐਕਸੈਂਟ i ten grand ਵਾਲਾ ਹੀ ਇੰਜਨ ਹੁੰਦਾ, ਫਰੰਟ ਵੀ ਸੇਮ ਹੀ ਹੈ, ਡਿੱਗੀ ਹੁੰਦੀ ਹੈ ਇਹਦੇ ਵਿੱਚ।
ਠੀਕ ਹੈ ਜੀ। ਜੀ। ਠੀਕ ਹੈ ਜੀ, ਇਹਦੇ ਡਿੱਗੀ ਆ ਗਈ।
ਐਵਰੇਜ ਦੇ ਵਿੱਚ ਸਭ ਤੋਂ ਟੌਪ ਅਠਾਈ ਦੀ ਐਵਰੇਜ ਹੈ ਜੀ।
ਅਠਾਈ ਦੀ ਐਵਰੇਜ ਕੱਢ ਦਿੰਦੀ ਹੈ ਜੀ ਡੀਜ਼ਲ ਤੇ ਜੀ।
ਹਾਂਜੀ, ਡੀਜ਼ਲ ਦੇ ਵਿੱਚ। ਦੋ ਹਜ਼ਾਰ ਪੰਦਰਾਂ ਮਾਡਲ, ਦੋ ਲੱਖ ਪੰਤਾਲੀ ਹਜ਼ਾਰ ਰੁਪਏ, ਸਾਰੀ ਓਰੀਜਨਲ ਕਾਰ।
ਪੰਦਰਾਂ ਮਾਡਲ ਜੀ। ਲੈ ਵੀ, ਸਾਰੀ ਓਰੀਜਨਲ ਕਾਰ। ਤਲਵਿੰਦਰ, ਨਾਲ ਦੀ ਨਾਲ ਨਾ ਕੈਮਰਾ ਮਾਰੀ ਚੱਲ, ਦਿਖਾਈ ਚੱਲ। ਗੱਡੀਆਂ ਤੁਸੀਂ ਐ ਲਾ ਲਓ ਅਣਗਿਣਤ ਖੜੀਆਂ, ਥੋੜੀ ਜਿਹੀ ਹੁਣ ਜਗ੍ਹਾ ਦੀ ਦਿੱਕਤ ਕਰਕੇ ਤਾਂਹੀਓ ਥੋੜੀਆਂ ਜਿਹੀਆਂ ਟੇਢੀਆਂ ਮੇਢੀਆਂ ਲਾਈਆਂ ਪਈਆਂ।
ਜੀ ਜੀ
ਤੇ ਇਹ ਤੋਂ ਬਾਅਦ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦੀ ਫੁੱਲ ਜਾਣਕਾਰੀ ਦਿੰਨੇ ਆ। ਆ ਆ ਗਈ ਜੀ ਆਪਣੇ ਕੋਲ ਗਾਹਾਂ ਵਾਲੀ ਜੀ, ਪੰਦਰਾਂ ਮਾਡਲ ਆ ਗਈ ਜੀ,
ਦੋ ਹਜ਼ਾਰ ਪੰਦਰਾਂ ਮਾਡਲ ਜੀ, ਪੁਸ਼ ਬਟਨ ਸਟਾਰਟ ਹੈ ਜੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ।
ਤਿੰਨ ਲੱਖ ਪਚਾਸੀ ਹਜ਼ਾਰ।
ਛੇ ਮਹੀਨਿਆਂ ਦੀ ਇੰਜਨ ਗੇਅਰ ਦੀ ਗਾਰੰਟੀ ਆਪਣੀ ਹਰੇਕ ਕਾਰ ਦੀ ਹੁੰਦੀ ਹੈ, ਅਨਕੰਡੀਸ਼ਨਲ ਗਾਰੰਟੀ ਹੈ ਜੀ।
ਠੀਕ ਹੈ ਜੀ। ਬਾਕੀ ਐਨਓਸੀ ਵਗੈਰਾ ਉਹ ਤਾਂ ਆਪਾਂ,
ਐਨਓਸੀ ਨਾਲ ਰੇਟ ਨਹੀਂ ਸਾਰੇ।
ਠੀਕ ਹੈ, ਐਨਓਸੀ ਦੇ ਨਾਲ ਹੀ ਨੇ ਰੇਟ ਸਾਰੇ।
ਹਾਂਜੀ ਹਾਂਜੀ,
ਠੀਕ ਹੈ ਜੀ। ਇਹ ਖਾਸ ਧਿਆਨ ਰੱਖਿਓ, ਕਈ ਵਾਰੀ ਅਗਲਾ ਕਹਿੰਦਾ ਵੀ ਬਈ ਯਾਰ ਐਨਓਸੀ ਬਾਰੇ ਨਹੀਂ ਜਾਣਕਾਰੀ ਦਿੱਤੀ
ਨਹੀਂ ਨਹੀਂ, ਐਨਓਸੀ ਦੇ ਨਾਲ ਰੇਟ ਹੈ। ਐਨਓਸੀ ਆਪਾਂ ਦੇਣੀ ਹੈ, ਪੰਜਾਬ ਨੰਬਰ ਪੂਰੇ ਪੰਜਾਬ ਦਾ ਆਪਾਂ ਕਰਾ ਕੇ ਦੇ ਦਾਂਗੇ, ਖਰਚਾ ਕਸਟਮਰ ਦਾ ਹੋਊਗਾ।
ਜੀ। ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਉਹ ਕਾਰ ਦੇ ਹਿਸਾਬ ਨਾਲ ਹੁੰਦਾ ਜੀ, ਪੰਦਰਾਂ ਤੋਂ ਤੀਹ ਪੈਂਤੀ ਹਜ਼ਾਰ ਤੱਕ ਵਗ ਜਾਂਦਾ।
ਹਾਂਜੀ ਹਾਂਜੀ, ਹਾਂ, ਤੀਹ ਪੈਂਤੀ, ਹਾਂ, ਉਹ ਕਿੰਨਾ ਵੀ ਹੋ ਸਕਦਾ ਜੀ। ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲੇ ਜੀ,
ਹਾਂਜੀ ਹਾਂਜੀ, ਵਰਨਾ ਦੋ ਹਜ਼ਾਰ ਦਸ ਮਾਡਲ ਜੀ, ਬਹੁਤ ਸੋਹਣੀ ਕਾਰ ਹੈ, ਆਪਦੇ ਟਾਈਮ ਦੀ ਰਾਣੀ ਰਹੀ ਹੈ ਕਾਰਾਂ ਦੇ।
ਵਰਨਾ ਆ ਗਈ ਬਾਈ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹ ਡੇਢ ਲੱਖ ਰੁਪਏ ਦੀ ਐਨਓਸੀ ਦਿੰਦਾ
ਡੇਢ ਲੱਖ ਦੀ। ਲਓ ਜੀ, ਦੇਖ ਸਕਦੇ ਹੋ ਤਲਵਿੰਦਰ, ਮਾਰਦੇ ਕੈਮਰਾ ਤੇ ਗੱਡੀਆਂ ਥੋੜਾ ਜਿਹਾ ਸਫਾਈ ਵੀ ਨਹੀਂ, ਆਪਾਂ ਪਹਿਲਾਂ ਵੀ ਦੱਸ ਕੇ ਹਟੇ ਵੀ ਸਫਾਈ ਬਿਨਾ ਥੋੜਾ ਜਿਹਾ।
ਜੀ। ਜੀ ਵੀਰੇ, ਸ਼ੈੱਡ ਨਹੀਂ ਹੈਗਾ ਉੱਪਰ, ਇੱਕ ਥੱਲੇ ਜਗ੍ਹਾ ਕੱਚੀ ਹੈ ਜੀ ਉਹਦੇ ਕਰਕੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲੇ।
ਫੋਰਡ ਦੀ ਆ ਗਈ ਇਕੋ ਸਪੋਰਟ ਜੀ, ਇਹ ਟੌਪ ਮਾਡਲ ਹੈ ਜੀ, ਇੱਕ ਪੁਆਇੰਟ ਪੰਜ, ਦੋ ਹਜ਼ਾਰ ਤੇਰਾਂ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ, ਸਾਰੀ ਓਰੀਜਨਲ ਕਾਰ, ਅਲੋਏ ਵੀਲ ਲੱਗੇ ਨੇ ਜੀ।
ਠੀਕ ਹੈ ਜੀ, ਇਕੋ ਸਪੋਰਟ ਟੌਪ ਮਾਡਲ ਆ ਗਏ, ਤੇਰਾਂ ਮਾਡਲ ਜੀ, ਦੋ ਲੱਖ। ਬਿਲਕੁਲ ਜੀ, ਬਿਲਕੁਲ। ਆ ਦੇਖ ਸਕਦੇ ਹੋ ਤਲਵਿੰਦਰ, ਬਹੁਤ ਸਾਫ਼ ਪਈਆਂ ਗੱਡੀਆਂ ਪੂਰੀਆਂ ਵਧੀਆ, ਜਿਵੇਂ ਮਾਡਲ ਪੰਦਰਾਂ ਹੈ ਤਾਂ ਤੁਸੀਂ ਐ ਲਾ ਲਓ ਹਜੇ ਬਹੁਤ ਸਾਫ਼ ਹੈ, ਪੂਰੀ ਵਧੀਆ ਚੀਜ਼।
ਤੇਰਾਂ ਜੀ, ਤੇਰਾਂ, ਦੋ ਹਜ਼ਾਰ ਤੇਰਾਂ ਮਾਡਲ।
ਤੇਰਾਂ ਤੇਰਾਂ ਮਾਡਲ ਆ ਗਈ, ਦੋ ਹਜ਼ਾਰ ਤੇਰਾਂ। ਠੀਕ ਹੈ ਜੀ।
ਹਾਂਜੀ ਹਾਂਜੀ, ਅੱਗੇ ਸ਼ੈਵਰਲੇਟ ਦੀ ਆ ਗਈ ਜੀ, ਰਾਣੀ ਐਵਰੇਜ ਦੀ, ਇਹ ਵੀ ਇਹ ਵੀ ਅਠਾਈ ਦੀ ਐਵਰੇਜ ਕੱਢਦੀ ਹੈ ਡੀਜ਼ਲ ਤੇ, ਪੱਕੇ ਪੰਜਾਬ ਦੀ ਨੰਬਰ ਦੀ ਗੱਡੀ ਆ।
ਤੇ ਗਾਹਾਂ ਵਾਲਾ ਠੀਕ ਹੈ ਜੀ, ਬਿਲਕੁਲ
ਥੋੜਾ ਮੋਟਾ ਬੰਪਰ ਵਗੈਰਾ ਦਾ ਹੋਣ ਵਾਲਾ, ਆਪਾਂ ਕਰਵਾ ਕੇ ਦੇਵਾਂਗੇ।
ਜੀ।
ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਦੇ ਜਿਹੜੀ ਕੋਈ ਮਾੜੀ ਮੋਟੀ ਇਹਦੀ ਕਮੀ ਪੇਸ਼ੀ ਰਹਿੰਦੀ ਹੈ, ਵੀਰਾ ਕਹਿੰਦਾ ਵੀ ਉਹ ਆਪਾਂ ਕੰਪਲੀਟ ਕਰਕੇ ਦੇਵਾਂਗੇ ਤੁਹਾਨੂੰ, ਹਨਾ ਬਾਈ ਜੀ?
ਜੀ ਜੀ, ਬਿਲਕੁਲ ਬਿਲਕੁਲ, ਜੋ ਲਵੇ ਖੜ ਕੇ ਤੁਸੀਂ ਆਪਦੇ ਹਿਸਾਬ ਨਾਲ ਜਿਵੇਂ ਕਰਨਾ, ਕੋਈ ਪੇਂਟ ਕਰਾਉਣੀ ਹੈ, ਕੋਈ ਸਰਵੇ
ਬਿਲਕੁਲ ਜੀ, ਬਿਲਕੁਲ। ਆਪਦੇ ਹਿਸਾਬ ਨਾਲ ਜਿੱਥੇ ਤੁਹਾਨੂੰ ਕੋਈ ਲੱਗਦੇ, ਜਿਹੜੀ ਵੀ ਕੋਈ ਕਮੀ ਪੇਸ਼ੀ ਲੱਗਦੀ ਹੈ, ਕੋਲੇ ਖੜ ਕੇ ਕਰਾ ਸਕਦੇ ਵੀਰੇ ਹੋਰਾਂ ਕੋਲੇ ਸਾਰੇ ਤਰ੍ਹਾਂ ਦੇ ਪ੍ਰਬੰਧ ਨੇ, ਹਨਾ ਬਾਈ ਜੀ?
ਤਿਆਰ ਕਰ।
ਆਪਣੇ ਕੋਲੇ ਸਾਰਾ ਆਪਦੇ
ਜੀ ਜੀ ਜੀ, ਸੇਮ ਰੇਟ ਦੇ ਵਿੱਚ ਆਪਣੇ ਕੋਲੇ ਆ ਗਈ ਬਾਰਾਂ ਮਾਡਲ ਜੀ, ਨਾਟ ਦੀ ਪਲਸ, ਇਹਦੀ ਬਹੁਤ ਸੋਹਣੀ ਐਵਰੇਜ ਹੈ ਜੀ, ਬਾਈ ਪਲੱਸ ਵਗ ਜਾਂਦੀ ਹੈ, ਤੇ ਇਹ ਵੀ ਇੱਕ ਲੱਖ ਸੱਠ ਹਜ਼ਾਰ ਰੁਪਏ।
ਬਾਰਾਂ। ਠੀਕ ਹੈ ਜੀ। ਤੁਸੀਂ ਐ ਮੰਨ ਲਓ ਵੀ ਆਲਟੋ ਦੇ ਮੁੱਲ ਵਿੱਚ ਹੀ ਆ ਗਈ ਜੀ, ਪੱਕੇ ਪੰਜਾਬ ਦੇ।
ਆਲਟੋ ਦੇ ਪੱਕੇ ਪੰਜਾਬ ਦੇ ਨੰਬਰ ਨੇ ਜੀ, ਨੰਬਰ ਨੇ ਇਹਨਾਂ ਦੋਨਾਂ ਕਾਰਾਂ ਦੇ, ਹਾਂਜੀ, ਪੱਕੇ ਨੰਬਰ ਹੀ ਨੇ ਜੀ।
ਬਿਲਕੁਲ ਜੀ। ਅੱਛਾ, ਇਹ ਦੋਨੇ ਪੱਕੇ ਨੰਬਰ ਦੀਆਂ ਆ ਗਏ ਜੀ ਤਾਂ।
ਇਹ ਸੰਗਰੂਰ ਨੰਬਰ ਹੈ ਜੀ, ਉਹ ਲੁਧਿਆਣਾ ਨੰਬਰ।
ਬਿਲਕੁਲ ਜੀ, ਬਿਲਕੁਲ। ਉਹ ਲੁਧਿਆਣਾ, ਸੰਗਰੂਰ।
ਸਾਰੀ ਓਰੀਜਨਲ ਕਾਰ ਹੈ, ਸ਼ੀਸ਼ੇ ਤੱਕ ਨਾਲ ਦੇ ਟਾਇਰ ਬਹੁਤ ਸੋਹਣਾ ਟਾਇਰ।
ਬਿਲਕੁਲ ਜੀ। ਤਲਵਿੰਦਰ, ਇਹ ਤੇ ਝਾਤ ਜ਼ਰੂਰ ਮਾਰਦੇ, ਕਈ ਵਾਰੀ ਕੋਈ ਭਰਾ ਸ਼ੌਕੀ ਹੁੰਦਾ ਨਾ ਇਸ ਗੱਡੀ ਦਾ, ਤਾਂ ਉਹ ਸੰਪਰਕ ਕਰ ਸਕਦਾ ਹਨਾ। ਬਹੁਤ ਹੀ ਸਾਫ਼ ਗੱਡੀ ਪਈ ਹੈ, ਬਹੁਤ ਵਧੀਆ ਗੱਡੀ ਹੈ, ਤੁਸੀਂ ਆਪ ਦੇਖ ਸਕਦੇ ਹੋ ਹਨਾ, ਤੇ ਪੂਰੇ ਸ਼ੌਂਕ ਨਾਲ ਰੱਖੀ ਹੋਈ ਹੈ ਇਹ ਗੱਡੀ। ਜਿਹੜੇ ਵੀ ਭਰਾ ਨੂੰ ਲੋੜ ਹੈ ਤੇ ਸੰਪਰਕ ਕਰ ਲਿਓ ਬਾਈ ਜੀ। ਗਾਹਾਂ ਵਾਲੀ ਆ ਗਈ ਜੀ ਆਪਣੇ ਵੀ ਹੈ।
ਡਿਜ਼ਾਇਰ B D I ਜੀ, ਇਹ ਬੋਨਟ ਆਪਾਂ ਪੇਂਟ ਕਰਾ ਕੇ ਦੇਵਾਂਗੇ, ਹਜੇ ਥੋੜਾ ਮੌਸਮ ਸਹੀ ਨਾ ਹੋਣ ਕਰਕੇ ਕੀਤਾ ਨਹੀਂ ਹੈਗਾ, ਪੇਂਟ ਹੋ ਕੇ ਮਿਲੂਗਾ, ਥੋੜਾ ਮੌਸਮ ਸਹੀ ਨਹੀਂ ਹੈਗਾ ਨਾ, ਉਹਦੇ ਕਰਕੇ ਇੱਦਾਂ ਹੀ ਖੜੀ ਆਈ ਹੋਈ ਹੈ।
ਠੀਕ ਹੈ ਜੀ, ਹਾਂ, ਹਜੇ ਥੋੜੇ। ਹਾਂਜੀ ਹਾਂਜੀ ਜੀ
ਦੋ ਹਜ਼ਾਰ ਦਸ ਮਾਡਲ ਜੀ, B D I, ਇੱਕ ਲੱਖ ਸੱਠ ਹਜ਼ਾਰ ਰੁਪਏ।
ਜੀ, ਇੱਕ ਲੱਖ ਸੱਠ ਹਜ਼ਾਰ ਦੀ। ਲਓ ਬਾਈ ਜੀ, ਜਲਦੀ ਜਲਦੀ ਸੰਪਰਕ ਕਰੋ।
ਇਹ ਦਸ ਗਿਆਰਾਂ ਮੈਨੂਫੈਕਚਰ ਦਸ, ਰਜਿਸਟਰ ਗਿਆਰਾਂ।
ਰਜਿਸਟਰਡ ਗਿਆਰਾਂ ਜੀ।
ਹਾਂਜੀ।
ਠੀਕ ਹੈ ਜੀ, ਦਸ ਗਿਆਰਾਂ। ਠੀਕ ਹੈ ਜੀ, ਦਸ ਬਟਾ ਗਿਆਰਾਂ ਜੀ।
ਦਸ ਦਸ ਬਟੇ ਗਿਆਰਾਂ।
ਤੇ
ਦੋ ਹਜ਼ਾਰ ਤੇਰਾਂ ਮਾਡਲ ਜੀ।
ਜੀ।
ਇਹ ਆਸਤਾ ਮਾਡਲ ਹੈ ਜੀ।
ਆਸਤਾ ਜੀ।
ਸਪੋਰਟਸ ਬਣਾਇਆ ਹੋਇਆ, ਅਲੋਏ ਵੀਲ ਵਗੈਰਾ ਪਾਏ ਹੋਏ ਨੇ ਬਾਅਦ ਦੇ ਵਿੱਚ।
ਹਾਂਜੀ ਹਾਂਜੀ।
ਐਨਓਸੀ ਦੇ ਨਾਲ ਦੋ ਲੱਖ ਪੈਂਤੀ ਹਜ਼ਾਰ।
ਦੋ ਲੱਖ ਪੈਂਤੀ ਹਜ਼ਾਰ ਜੀ।
ਜੀ।
ਤੇ ਇਹਦਾ ਫਿਰ ਆਪਾਂ-
ਫੋਰਡ ਫਿਗੋ ਹਲੇ ਬੜੇ ਸਟਾਰਟ ਹੈ ਜੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਓਰੀਜਨਲ ਕਾਰ ਥੋੜਾ ਜਿਹਾ ਹੋਣ ਵਾਲਾ ਹੈ, ਉਹ ਆਪਾਂ ਕਰਕੇ ਦੇਵਾਂਗੇ।
ਠੀਕ ਹੈ।
ਦੋ ਹਜ਼ਾਰ ਬਾਰਾਂ ਮਾਡਲ, ਡੀਜ਼ਲ ਦੇ ਵਿੱਚ, ਇੱਕ ਲੱਖ ਸੱਤਰ ਹਜ਼ਾਰ ਰੁਪਏ।
ਜੀ। ਇੱਕ ਲੱਖ ਸੱਤਰ ਹਜ਼ਾਰ ਦੇ ਵਿੱਚ। ਹਜੇ ਥੋੜਾ ਜਿਹਾ ਅਹ, ਕੰਮ ਮਾੜਾ ਮੋਟਾ ਭਾਲ ਭਾਲ ਦੇ ਜਿਹੜੇ ਕੋਈ ਕਰਨ ਵਾਲਾ, ਮਾੜੀ ਮੋਟੀ ਸਫਾਈ ਗੱਲਾਂ ਹੋਰ, ਉਹ ਸਾਰਾ ਵੀਰੇ ਹੋਰੀ ਕਹਿੰਦੇ ਵੀ ਕਰਕੇ ਤੇ ਕਰਾ ਕੇ ਦੇਵਾਂਗੇ ਆਪਾਂ।
ਜੀ, ਜੀ,
ਲਓ।
ਇਹ ਆ ਗਈ ਜੀ ਫੋਰਡ ਦੀ ਦੋ ਹਜ਼ਾਰ ਦਸ ਮਾਡਲ।
ਦਸ ਮਾਡਲ ਆ ਗਈ।
ਪੈਟਰੋਲ ਦੇ ਵਿੱਚ, ਓਰੀਜਨਲ ਅਠਵੰਜਾ ਹਜ਼ਾਰ ਕਿਲੋਮੀਟਰ ਚੱਲੇ ਹੋਏ, ਕਰਨਲ ਸਾਹਿਬ ਦੀ ਗੱਡੀ ਹੈ।
ਠੀਕ ਹੈ ਜੀ।
ਸਿੰਗਲ ਹੈਂਡ, ਓਰੀਜਨਲ ਅਠਵੰਜਾ ਹਜ਼ਾਰ ਚੱਲੀ ਹੈ, ਬੰਪਰ ਤੱਕ ਨਾਲ ਦੇ ਨੇ ਜੀ, ਕਿਤੇ ਕਲਮ ਵੀ ਨਹੀਂ ਲੱਗੀ ਹੋਈ ਪੇਂਟ ਦੀ।
ਬਿਲਕੁਲ ਜੀ ਬਿਲਕੁਲ, ਗੱਡੀ ਦੱਸੀ ਜਾਂਦੀ ਹੈ ਜੀ।
ਹਾਂਜੀ। ਪੈਟਰੋਲ ਦੇ ਵਿੱਚ ਸੋਲਾਂ ਸਤਾਰਾਂ ਦੀ ਐਵਰੇਜ ਦੇ ਜਾਂਦੀ ਹੈ, ਬਹੁਤ ਹੈਵੀ ਕਾਰ ਹੈ ਜੀ।
ਜੀ।
ਚਲਾਈ ਦੇ ਵਿੱਚ ਸੋਹਣੀ ਹੈ ਫੋਰਡ ਦੀ।
ਠੀਕ ਹੈ ਕੁੱਲ ਇੱਕ ਲੱਖ ਵੀਹ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਫੌਜੀ ਸਾਹਿਬ ਉਹਨਾਂ ਨੇ ਪੂਰੀ ਸਾਂਭ ਕੇ ਰੱਖੀ ਹੋਈ ਹੈ ਜੀ ਗੱਡੀ, ਹੈ ਨਾ?
ਇੱਕ ਲੱਖ ਵੀਹ ਹਜ਼ਾਰ ਰੁਪਏ। ਵੀਹ ਦੀ। ਬਿਲਕੁਲ ਜੀ, ਬਿਲਕੁਲ।
ਸਾਰੀ ਚੀਜ਼ ਨਾਲ ਦੀ ਆ ਗਈ ਜੀ।
ਦੇ।
ਤੇ
ਇਹ ਦੋ ਹਜ਼ਾਰ ਚੌਦਾਂ ਮਾਡਲ ਜੀ, L D I Dzire ਆ ਗਈ, ਦਿੱਲੀ ਨੰਬਰ ਹੈ ਜੀ, ਐਨਓਸੀ ਮਿਲੂਗਾ ਪੰਜਾਬ ਦਾ।
ਠੀਕ ਹੈ।
ਦੋ ਲੱਖ ਪੈਂਤੀ ਹਜ਼ਾਰ ਰੁਪਏ।
ਦੋ ਲੱਖ ਪੈਂਤੀ ਹਜ਼ਾਰ ਦੀ।
ਚੌਦਾਂ ਮਾਡਲ।
ਜੀ, ਜਿਹੜੇ ਵੀ ਭਰਾ ਨੂੰ ਜਿਹੜੀ ਗੱਡੀ ਪਸੰਦ ਹੁੰਦੀ ਹੈ, ਸਕਰੀਨਸ਼ਾਟ ਮਾਰ ਕੇ ਵੀਰੇ ਹੋਰਾਂ ਨਾਲ ਰੇਟ ਬਣਾ ਸਕਦੇ ਹੋ, ਹਨਾ ਜੀ?
ਦਿੱਲੀ ਵਾਲਾ ਰੇਟ ਹੈ ਜੀ ਡਿਜ਼ਾਇਰ।
ਦਿੱਲੀ ਵਾਲਾ, ਬਿਲਕੁਲ ਜੀ ਬਿਲਕੁਲ। ਦਿੱਲੀ ਨੂੰ ਵੀ ਘਟਾ ਕੇ ਦੇਣੇ ਰੇਟ ਵੀਰਾ ਕਹਿੰਦਾ ਆਪਾਂ।
ਪੋਲੋ ਆ ਗਈ ਜੀ।
ਪੋਲੋ ਆ ਗਈ ਜੀ।
ਦੋ ਹਜ਼ਾਰ ਬਾਰਾਂ ਮਾਡਲ, ਮੈਨੂਫੈਕਚਰ ਗਿਆਰਾਂ, ਦਸੰਬਰ ਦੋ ਹਜ਼ਾਰ ਗਿਆਰਾਂ ਦੇ ਮੈਨੂਫੈਕਚਰ ਹੈ।
ਠੀਕ ਹੈ ਜੀ।
ਦੋ ਹਜ਼ਾਰ ਬਾਰਾਂ ਰਜਿਸਟਰਡ, ਪੱਕੇ ਪੰਜਾਬ ਦੇ ਨੰਬਰ ਦੀ ਗੱਡੀ ਹੈ ਜੀ। ਤਿੰਨ ਸਿਲੰਡਰ ਵਾਲਾ ਇੰਜਨ ਹੈ ਜੀ, ਇਹ ਬਾਈ ਪਲੱਸ ਦੀ ਐਵਰੇਜ ਵਗ ਜਾਂਦੀ ਹੈ ਡੀਜ਼ਲ।
ਇਹ ਵੀ ਬਾਈਪਾਸ ਕਰਦੀ ਹੈ ਜੀ?
ਬਾਈ ਪਲੱਸ ਜੀ। ਗਾਰੰਟੀ ਨਾਲ ਛੇ ਮਹੀਨਿਆਂ ਦੀ ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ, ਇੱਕ ਲੱਖ ਪਚਾਨਵੇਂ ਹਜ਼ਾਰ।
ਬਿਲਕੁਲ ਜੀ, ਬਿਲਕੁਲ। ਇੱਕ ਲੱਖ ਪਚਾਨਵੇਂ ਹਜ਼ਾਰ। ਬਾਕੀ ਮੌਕੇ ਤੇ ਜ਼ਰੂਰ ਮਾਨਤਾਨ ਹੋਊਗਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ।
ਕੋਈ ਗੱਲ
ਚਲੋ ਮਾੜਾ ਮੋਟਾ ਵੀਡੀਓ ਦੇ ਵਿੱਚ ਹੁੰਦੇ ਆ ਨਾ ਰੇਟ ਬੋਲਣੇ ਪੈਂਦੇ ਨੇ, ਬਾਕੀ ਜਦੋਂ ਤੁਸੀਂ ਆਓਗੇ ਕਾਰ ਤੁਹਾਡੇ ਪਸੰਦ ਹਾਂ, ਹਾਂ, ਉਹਦੇ ਤੇ ਹੈ ਮਾੜਾ ਮੋਟੀ ਹੁੰਦਾ ਜੀ,
ਹਾਂਜੀ। ਬਾਈ ਰੇਟ ਆਪਣੇ ਖਿੱਚਵੇਂ ਹੀ ਹੁੰਦੇ ਨੇ ਜੀ, ਬਾਹਲਾ ਫਰਕ ਨਾ ਲੈ ਕੇ ਚੱਲੋ। ਹਾਂਜੀ ਹਾਂਜੀ ਆਪਣੇ ਇਹ ਆ ਗਈ ਜੀ ਵਰਨਾ ਦੋ ਹਜ਼ਾਰ ਦਸ ਮਾਡਲ।
ਠੀਕ ਹੈ ਜੀ, ਵਰਨਾ।
ਪੱਕੇ ਪੰਜਾਬ ਨੰਬਰ ਦੀ ਗੱਡੀ ਹੈ, ਵਕੀਲ ਸਾਹਿਬ ਦੀ ਗੱਡੀ ਹੈ, ਪੇਡ ਨੰਬਰ ਹੈ ਜੀ, ਡਬਲ ਡਿਜੀਟਲ ਜ਼ੀਰੋ ਜ਼ੀਰੋ ਸੈਂਤੀ।
ਜ਼ੀਰੋ ਜ਼ੀਰੋ ਸੈਂਤੀ।
ਵੀਆਈਪੀ ਦਾ ਸਟicker ਵੀ ਲੱਗਿਆ ਸੀ, ਸਾਫ਼ ਨਹੀਂ ਹੋਇਆ ਸਾਥੋਂ, ਪੱਟਣ ਦੀ ਕੋਸ਼ਿਸ਼ ਕੀਤੀ ਹੈ, ਵਕੀਲ ਸਾਹਿਬ ਦਾ ਲੱਗਿਆ ਹੋਇਆ ਹੈ।
ਹਾਂਜੀ ਹਾਂ
ਤੇ ਬਹੁਤ ਸੋਹਣੀ ਐਵਰੇਜ, ਇਹ ਵੀ ਵੀਹ ਪਲੱਸ ਚਲੀ ਜਾਂਦੀ ਹੈ ਜੀ।
ਠੀਕ ਹੈ ਜੀ।
ਤੇ ਆਪਦੇ ਟਾਈਮ ਦੀ ਰਾਣੀ ਹੈ ਕਾਰਾਂ ਦੀ।
ਹਾਂਜੀ ਹਾਂਜੀ।
ਪੂਰੀ ਲਗਜ਼ਰੀ ਦੇ ਵਿੱਚ ਆ ਜਾਂਦੀ ਹੈ। ਇੱਕ ਲੱਖ ਪਚਾਸੀ ਹਜ਼ਾਰ ਰੁਪਏ।
ਇੱਕ ਲੱਖ ਪਚਾਸੀ ਹਜ਼ਾਰ ਦੇ ਵਿੱਚ ਇਹ ਪਾਵਾਂਗੇ ਜੀ। ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲੇ।
Swift L X I।
L X I Swift ਆ ਗਈ।
ਬਲੈਕ ਬਿਊਟੀ।
Black।
ਕਾਲੀ ਨਾਗਣੀ।
ਕਾਲੀ ਨਾਗਣੀ ਜੀ, ਲਓ।
ਹਾਂਜੀ, L X I ਦੋ ਹਜ਼ਾਰ ਨੌਂ ਮਾਡਲ ਜੀ।
ਜੀ।
ਐਨਓਸੀ ਦੇ ਨਾਲ ਇੱਕ ਲੱਖ ਪੰਤਾਲੀ ਹਜ਼ਾਰ।
ਇੱਕ ਲੱਖ ਪੰਤਾਲੀ ਹਜ਼ਾਰ ਦੇ ਵਿੱਚ ਤੁਸੀਂ ਇਹ ਸਵਿਫਟ ਗੱਡੀ ਲੈ ਸਕਦੇ ਹੋ, ਹੈ ਨਾ?
Petrol, L X I।
petrol. L X I petrol ਦੇ ਵਿੱਚ ਹੈ ਜੀ।
N O C ਦੇ ਨਾਲ।
ਤੇ
ਵਰਨਾ ਆ ਗਈ ਜੀ ਦੋ ਹਜ਼ਾਰ ਤੇਰਾਂ ਮਾਡਲ, ਚੰਡੀਗੜ੍ਹ ਨੰਬਰ ਹੈ ਜੀ।
ਠੀਕ ਹੈ ਜੀ।
ਤੇ ਜੇ ਮੇਰੇ ਮਿੱਤਰ ਨੇ, ਵੀਰ ਨੇ ਕਿਸੇ ਨੇ ਨਗਦ ਲੈਣੀ ਹੈ ਤਾਂ ਪੰਜਾਬ ਦੇ ਐਡਰੈਸ ਤੇ ਵੀ ਆਪਾਂ ਚੰਡੀਗੜ੍ਹੋਂ ਨਾਮ ਕਰਾ ਦਾਂਗੇ, ਇਦਾਂ ਹੀ ਨੰਬਰ ਪਾਰਟੀ ਕਰਾਉਣ ਦੀ ਲੋੜ ਨਹੀਂ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, Loan ਵਗੈਰਾ ਕਰਾਉਣਾ ਤਾਂ ਨੰਬਰ ਲਵਾਉਣਾ ਪਊਗਾ ਪੰਜਾਬ ਦਾ, ਐਨਓਸੀ ਮਿਲ ਜੂਗਾ, ਕੋਈ ਇਸ਼ੂ ਨਹੀਂ। ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਅਲੋਏ ਲੱਗੇ ਨੇ ਬਹੁਤ ਸੋਹਣੇ।
ਤੇਰਾਂ ਆ ਦੇਖ ਸੋ, ਪੂਰੇ ਸ਼ੌਂਕ ਨਾਲ ਰੱਖੀ ਹੋਈ ਹੈ ਜੀ।
ਪੂਰੀ ਸਾਫ਼ ਕਾਰ ਹੈ ਜੀ, ਥੋੜੀ ਜਿਹੀ ਲੋਕੇਸ਼ਨ ਕਰਕੇ ਸਾਫ਼ ਨਹੀਂ ਹੋ ਰਿਹਾ।
ਇਹ ਆਹ ਲੋਕੇਸ਼ਨ ਬਿਲਕੁਲ ਜੀ, ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਤਿੰਨ ਲੱਖ ਦਸ ਹਜ਼ਾਰ ਰੁਪਏ।
ਤਿੰਨ ਲੱਖ ਦਸ ਹਜ਼ਾਰ ਜੀ।
ਜੀ।
ਲਓ ਜੀ, ਗਾਹਾਂ ਵਾਲੀ ਵੀ ਤਲਵਿੰਦਰ ਆ ਜਾ।
ਵਰਨਾ ਫਲੂਇਡਿਕ ਇੱਕ ਹੋਰ ਆ ਗਈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਪੁਸ਼ ਬਟਨ ਸਟਾਰਟ ਹੈ ਜੀ, ਇੱਕ ਪੁਆਇੰਟ ਛੇ ਛੇ ਏਅਰ ਬੈਗ ਵਾਲਾ ਮਾਡਲ ਹੈ ਜੀ।
ਹਾਂਜੀ। ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਦਿੱਲੀ ਨੰਬਰ ਹੈ ਜੀ, ਐਨਓਸੀ ਮਿਲੂਗਾ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੁੰਦੀ ਹੈ ਹਰੇਕ ਕਾਰ ਤੇ।
ਹਾਂਜੀ ਹਾਂਜੀ।
ਚਾਰ ਲੱਖ ਪਚਵੰਜਾ ਹਜ਼ਾਰ ਰੁਪਏ।
ਚਾਰ ਪਚਵੰਜਾ ਦੇ ਵਿੱਚ ਜੀ।
ਜੀ।
ਲਓ ਜੀ, ਆ ਜਾਓ ਤਲਵਿੰਦਰ। ਗਾਹਾਂ
ਇਕੋ ਸਪੋਰਟ ਆਪਣੇ ਕੋਲ ਇੱਕ ਹੋਰ ਆ ਗਈ ਜੀ, ਦੋ ਹਜ਼ਾਰ ਚੌਦਾਂ ਮਾਡਲ, ਸਾਰੀ ਓਰੀਜਨਲ ਕਾਰ ਹੈ ਜੀ।
ਠੀਕ ਹੈ। ਹਾਂਜੀ।
A to Z engine gear ਦੀ ਆਪਣੀ ਗਾਰੰਟੀ ਹੁੰਦੀ ਹੈ।
ਹਾਂਜੀ ਹਾਂਜੀ।
ਦੋ ਲੱਖ ਸੱਠ ਹਜ਼ਾਰ ਰੁਪਏ।
ਦੋ ਲੱਖ ਲਓ ਜੀ ਬਾਈ ਜੀ, ਬਹੁਤ ਬਿਲਕੁਲ
ਸੱਠ ਹਜ਼ਾਰ ਰੁਪਏ। ਟਾਇਰ ਸਾਰੇ ਅੱਸੀ ਪਚਾਸੀ ਪੈਸੇ ਪਏ ਨੇ ਜੀ।
ਪਚਾਸੀ ਪੈਸੇ ਹੈਗੇ ਨੇ ਜੀ।
ਹਾਂਜੀ,
ਆ ਦਿਖਾ ਦੇ ਤਲਵਿੰਦਰ, ਪਚਾਸੀ ਪੈਸੇ ਟਾਇਰ ਪਏ ਨੇ, ਬਾਕੀ ਸਿਰੇ ਗੱਡੀ ਬਹੁਤ ਸਾਫ਼ ਪਈ ਹੈ।
ਪੇਂਟ ਦੀ ਸਾਰੀ ਓਰੀਜਨਲ ਆਈ ਨਾ, ਦੇਖੋ ਥੋੜੀ ਤੂੜੀ ਵਾਲੇ ਖੜੀ ਹੈ।
ਹਾਂਜੀ ਹਾਂ।
ਆ, ਹੋ ਜਾਂਦਾ ਹੈ ਆਪਾਂ ਨੂੰ।
ਤੇ ਬਾਕੀ ਸਿਰੇ ਜਿੰਨੀਆਂ ਵੀ ਬਾਈ ਜੀ ਹੋਰਾਂ ਨੇ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਬਿਲਕੁਲ ਅਸਲੀ ਉਹਦੇ ਤੇ ਪੂਰਾ ਤੁਹਾਨੂੰ ਜਮਾ ਓਰੀਜਨਲ ਚੀਜ਼ ਹੀ ਦਿਖਾਈ ਹੈ, ਇਹਦੇ ਤੇ ਕੋਈ ਉਹਦਾ ਵਾਲਾ ਕੰਮ ਨਹੀਂ ਹੈਗਾ।
ਖਰੇ ਉਤਰਾਂਗੇ ਵੀਰੇ, ਇਹ ਨਹੀਂ ਹੈਗਾ ਵੀ ਵੀਡੀਓ ਪਾਤੀ ਤੇ ਬਾਅਦ ਦੇ ਵਿੱਚ ਗੱਡੀ ਤੋਂ ਬਾਅਦ ਫੋਨ ਨਹੀਂ ਚੱਕਾਂਗੇ ਜਾਂ ਜੋ ਗੱਲਾਂ ਕਰੀਆਂ ਨੇ ਤਾਂ ਖੜਿਆ ਰਿਟਰਨ ਦੇ ਵਿੱਚ ਆਪਣੀ ਗਾਰੰਟੀ ਹੈ।
ਉਤਰਾਂਗੇ ਜੀ, ਬਿਲਕੁਲ ਜੀ, ਹਾਂਜੀ, ਹਾਂਜੀ ਹਾਂਜੀ। ਤੇ ਹੋਮ ਡਿਲੀਵਰੀ ਦਾ ਜੀ?
ਹੋਮ ਡਿਲੀਵਰੀ ਦੇ ਦਿੰਦੇ ਆ ਵੀਰੇ, ਪਰ ਪਹਿਲਾਂ ਇਹ ਸੀਗਾ ਕਿ ਅਸੀਂ ਫੋਨ ਤੇ ਗੱਡੀ ਪੱਕੀ ਕਰਕੇ ਛੱਡਣ ਚਲੇ ਜਾਂਦੇ ਸੀ।
ਠੀਕ ਹੈ ਜੀ।
ਤੇ ਬਾਅਦ ਵਿੱਚ ਕੀ ਕਹਿੰਦੇ ਨੇ, ਘਰੇ ਕੋਈ ਜੇ ਜਨਾਨੀ ਚੱਲਦੀ, ਉਹ ਕਹਿੰਦੇ ਮੇਰਾ ਘਰ ਵਾਲੀ ਨੂੰ ਨੀ ਪਸੰਦ ਆਈ ਜੀ, ਮੈਂ ਤਾਂ ਨਵੀਂ ਲੈਣੀ ਸੀ।
ਹਾਂਜੀ ਹਾਂਜੀ।
ਤਾਂ ਵੀਰੇ ਉਹਦੇ ਵਾਸਤੇ ਉਹਨੇ ਕਰਦੇ, ਪਹਿਲਾਂ ਆ ਕੇ ਗੱਡੀ ਡਨ ਪਸੰਦ ਕਰੋ।
ਠੀਕ ਹੈ ਜੀ।
ਠੀਕ ਹੈ, ਡਨ ਕਰਕੇ ਉਸ ਤੋਂ ਬਾਅਦ ਡਿਲੀਵਰੀ ਕਰਦਾ ਹੈ, ਕੋਈ ਇਸ਼ੂ ਨਹੀਂ।
ਬਿਲਕੁਲ ਜੀ,
ਪਹਿਲਾਂ ਵਾਲਾ ਕੰਮ ਬੰਦ ਕਰਤਾ ਵੀ ਫੋਨ ਤੇ ਆਪਾਂ ਛੱਡੇ ਆਉਂਦੇ ਸੀ ਹਨਾ, ਦੋ ਤਿੰਨ ਵਾਰੀ ਹੋ ਗਏ ਵੀਰੇ।
ਹਾਂਜੀ ਹਾਂ।
ਅਗਲਾ ਮੰਗਾ ਲੈਂਦਾ ਸੀਗਾ, ਉਦੋਂ ਬਾਅਦ ਕਹਿੰਦਾ ਮੇਰੇ ਤਾਂ ਘਰ ਵਾਲੀ ਦੇ ਕਹਿੰਦੀ ਨਵੀਂ ਕਢਾਵਾਂਗੇ ਜੀ, ਮੁੰਡਾ ਕਹਿੰਦਾ ਅਸੀਂ ਹੋਰ ਲੈਣੀ ਹੈ।
ਬਿਲਕੁਲ ਜੀ।
ਤਾਂ ਕਰਕੇ ਪਹਿਲਾਂ ਗੱਡੀ ਪਸੰਦ ਕਰ ਲਓ ਵੀਰੇ, ਪਹੁੰਚ ਦੇ ਦਾਂਗੇ, ਕੋਈ ਇਸ਼ੂ ਨਹੀਂ।
ਹਾਂਜੀ, ਹਾਂਜੀ ਹਾਂਜੀ। ਤੇ ਇੱਕ ਤਾਂ ਬਾਈ ਜੀ ਹੁਣ ਆਪਾਂ ਲੋਕੇਸ਼ਨ ਦੱਸ ਦਈਏ ਤੇ ਪੂਰਾ ਆਪਾਂ ਨਾਮ ਦੱਸ ਦਈਏ ਆਪਣੇ ਕਾਰ ਬਾਜ਼ਾਰ ਦਾ, ਤੇ ਇੱਕ ਆਪਾਂ ਫੋਨ ਨੰਬਰ ਬੋਲ ਦਈਏ ਜੀ। ਲੈ ਤਲਵਿੰਦਰ, ਮਾਰ ਕਿਹੜਾ ਮਾਰਦੇ ਅਹ ਕੈਮਰਾ ਚਾਰ ਚੁਫੇਰੇ ਗੱਡੀਆਂ ਗੱਡੀਆਂ ਬਾਈ, ਹੋਰ ਬਹੁਤ ਸਾਰੀਆਂ ਗੱਡੀਆਂ।
ਹੋਰ ਬਹੁਤ-
ਪੂਰੇ ਤੁਸੀਂ ਐ ਮੰਨ ਲਓ ਯਾਰ, ਜਿਹੜੀ ਵੀ ਗੱਡੀ, ਜਿਹੜੇ ਰੇਟ ਦੀ ਗੱਡੀ ਤੁਸੀਂ ਗੱਡੀ ਚਾਹੁੰਦੇ ਹੋ, ਤੇ ਬਾਈ ਜੀ ਹੋਰੀ ਤੁਹਾਨੂੰ ਉਸੇ ਰੇਟ ਦੀ ਉਹੀ ਗੱਡੀ ਤੁਹਾਨੂੰ ਹਾਜ਼ਰ ਕਰਨਗੇ।
ਫੋਰਸ ਰਹਿ ਗਈ ਜੀ ਆਪਣੇ ਕਾ ਵੀ ਕਾਰ ਆਪਾਂ ਦਿਖਾ ਦੀ, ਬਹੁਤ ਸੋਹਣੀ ਕਾਰ ਹੈ ਜੀ।
ਹਾਂਜੀ ਹਾਂਜੀ ਦਿਖਾ ਦਿਓ ਜੀ, ਆ ਜਾਓ ਉੱਪਰ। ਲੈ ਵੀ ਹੁਣ ਤੁਹਾਨੂੰ ਗੱਡੀ ਦਿਖਾਉਂਦੇ ਆ ਮੰਤਰੀ ਵਾਲੀ।
ਫੋਰਸ ਆ ਗਈ ਜੀ, ਸਾਰੀ ਨੇ ਪੱਕੇ ਪੰਜਾਬ ਨੰਬਰ ਦੀ ਗੱਡੀ ਹੈ, ਟੈਂਪੂ ਟਰੈਵਲ ਵਾਲਿਆਂ ਦੀ ਕਹਿ ਨੇ, ਜਿਹੜੇ ਮੇਰੇ ਵੀਰਾਂ ਨੂੰ ਫੋਰਸ ਤੋਂ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ।
ਸੱਤ ਸੀਟਰ ਕਾਰ ਹੈ ਜੀ।
ਜੀ।
ਮੋਡੀਫਿਕੇਸ਼ਨ ਵਾਸਤੇ ਬਹੁਤ ਸੋਹਣੀ ਕਾਰ ਹੈ, ਕਈ ਤਰ੍ਹਾਂ ਦੇ ਮੋਡੀਫਿਕੇਸ਼ਨ ਲੋਏ ਵੀ ਲੱਗੇ ਨੇ, ਪੱਕੇ ਪੰਜਾਬ ਨੰਬਰ ਦੇ, ਸਾਰੀ ਓਰੀਜਨਲ ਹੈ।
ਹਾਂਜੀ, ਹਾਂਜੀ, ਹਾਂਜੀ।
ਮਰਸੀਡੀਜ਼ ਵਾਲਾ ਇੰਜਨ ਹੈ ਇਹਦੇ ਚ। ਇਹ ਪੰਦਰਾਂ ਤੋਂ ਸਤਾਰਾਂ ਤੱਕ ਤੱਕ ਇਹਦੀ ਐਵਰੇਜ ਚਲੀ ਜਾਂਦੀ ਹੈ ਜੀ।
ਠੀਕ ਹੈ ਜੀ, ਪੰਦਰਾਂ ਤੋਂ ਸਤਾਰਾਂ ਐਵਰੇਜ ਇਹ ਕੱਢਦੀ ਹੈ ਜੀ।
ਕੱਢ ਦਿੰਦੀ ਹੈ। ਬਾਕੀ ਕੋਈ ਮੋਡੀਫਿਕੇਸ਼ਨ ਕਿਸੇ ਤਰ੍ਹਾਂ ਦੀ ਕਰਨੀ ਹੈ, ਕੋਈ ਬੜੀ ਮਹਿੰਗੀ ਨਹੀਂ।
ਠੀਕ ਹੈ ਜੀ।
ਵੀਰੇ ਆਪਾਂ ਦੇ ਦਾਂਗੇ ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ ਦੀ, ਸਵਾ ਦੋ ਲੱਖ ਰੁਪਏ।
ਲਓ ਜੀ, ਸਵਾ ਦੋ ਲੱਖ ਦੇ ਵਿੱਚ ਬਾਈ ਕਹਿੰਦਾ ਆ ਸੱਤ ਸੀਟਰ ਗੱਡੀ।
Seven
ਤੂੰ ਐ ਲਾ ਲਓ ਵੀ ਪਰਿਵਾਰ ਵਾਸਤੇ, ਜਿਹਦਾ ਥੋੜਾ ਜਿਹਾ ਪਰਿਵਾਰ ਵੱਡਾ ਨਾ, ਤੂੰ ਐ ਲਾ ਲਓ ਵੀ ਬੱਸ ਹੀ ਹੈ ਇੱਕ ਤਰ੍ਹਾਂ ਦੀ, ਹੈ ਨਾ ਬਾਈ ਜੀ?
ਬਾਕੀ ਮੇਰੇ ਵੀਰ ਨੇ ਕਹਿੰਦੇ ਟੈਕਸੀ ਲਾਈਨ 'ਚ ਵੀ ਕੰਮ ਲੈਣਾ ਤਾਂ ਕੋਈ ਦਿੱਕਤ ਨਹੀਂ, ਵਧੀਆ ਸਵਾਰੀਆਂ।
ਹਾਂਜੀ, ਹਾਂ। ਸਾਰੇ ਪੱਖੋਂ ਹੀ ਕੰਮ ਦੇ ਜੀ। ਟੈਕਸੀ ਲਾਈਨ 'ਚ ਆ ਗਿਆ, ਜਿਵੇਂ ਆਮ ਕਈ ਵਾਰੀ ਲੋਕਲ ਬੱਚੇ ਬੱਚਿਆਂ ਵਾਸਤੇ ਵੀ ਚੱਲਦਾ ਨਾ ਅੱਜ ਕੱਲ, ਉਹ ਚੀਜ਼ ਦਾ ਪੂਰਾ ਬੱਸ ਵਾਲਾ ਕੰਮ ਹੀ ਹੈ ਜੀ, ਹੈ ਨਾ?
ਬਿਲਕੁਲ, ਬਿਲਕੁਲ। ਜੀ ਜੀ।
ਤੇ
ਪਜੈਰੋ ਸਪੋਰਟ ਆ ਗਈ ਜੀ।
ਹਾਂਜੀ।
ਦੋ ਹਜ਼ਾਰ ਬਾਰਾਂ ਮਾਡਲ ਸਪੋਰਟਸ ਮਾਡਲ ਹੈ ਜੀ।
ਜੀ।
ਇੱਕ ਪਜੈਰੋ ਸਿੰਪਲ ਹੁੰਦੀ ਹੈ ਜੀ, ਉਹ ਹੋਰ ਹੁੰਦੀ ਹੈ, ਪਜੈਰੋ ਸਪੋਰਟਸ ਹੈ ਜੀ।
ਬਿਲਕੁਲ ਜੀ ਬਿਲਕੁਲ। ਪੈ- ਪਤਾ ਹੈ ਜੀ, ਬਿਲਕੁਲ ਜੀ, ਬਿਲਕੁਲ।
ਮੇਰੇ ਵੀਰਾਂ ਨੂੰ ਪਤਾ, ਉਹਨਾਂ ਨੂੰ ਤਾਂ ਪਤਾ ਹੈ।
ਕਈ ਵਾਰੀ ਸਾਡੇ ਵਰਗੇ ਭਰਾਵਾਂ ਨੂੰ ਇਹ ਚੀਜ਼ ਦਾ ਪਤਾ ਵੀ ਨਹੀਂ ਹੁੰਦਾ ਕਿ ਤੁਹਾਡੇ ਕੋਲ ਤਾਂ ਹੁਣ ਰੋਜ਼ ਦਾ।
ਜੀ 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 ਜੀ, ਇਹ ਸਪੋਰਟਸ ਹੈ ਜੀ ਤੇ ਬਾਰਾਂ ਮਾਡਲ ਹੈ ਜੀ, ਐਨਓਸੀ ਮਿਲੂਗਾ ਪੰਜਾਬ ਦਾ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ।
ਠੀਕ ਹੈ ਜੀ। ਜੀ। ਚਾਰ ਲੱਖ ਪਚਵੰਜਾ ਹਜ਼ਾਰ ਦੀ ਮੰਤਰੀਆਂ ਵਾਲੀ ਗੱਡੀ ਆ ਗਈ ਬਾਈ, ਤੁਸੀਂ ਵੇਖ ਸਕਦੇ ਹੋ।
ਮਾਤਰੇ ਫੋਰਚੂਨਰ ਐਂਡੇਵਰਾਂ ਦੇ ਲੈਵਲ ਦੀ ਗੱਡੀ ਹੈ ਜੀ, ਉਹ ਤਾਂ ਹੋਣਾ ਹੀ ਆ ਨੇ ਤੇ ਉਸ ਟਾਈਮ ਦੀ ਰਾਣੀ ਆ ਆਪਦੇ ਟਾਈਮ ਦੀ, ਕਿੰਗ ਰਹੀ ਆ ਉਸ ਚੀਜ਼ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਉਹ ਮੰਨ ਲਓ ਨਾਂ ਕਮਾਇਆ ਹੋਇਆ ਇਹਨਾਂ ਨੇ ਬਿਲਕੁਲ, ਆ ਦੇਖ ਸਕਦੇ ਹੋ
ਬਿਲਕੁਲ ਜੀ ਬਿਲਕੁਲ। ਯਾਰ ਜਿਹੜੇ ਮੇਰੇ ਵੀਰ ਨੇ ਲੈਣੀ ਹੋ, ਚਾਹੇ ਇਹਨੂੰ ਆਊਗਾ ਉਹਨੂੰ ਪਤਾ ਹੋਊਗਾ ਵੀ ਕੀ ਚੀਜ਼ ਹੈ ਇਹ।
ਜੀ। ਬਿਲਕੁਲ। ਲੈ ਤਲਵਿੰਦਰ, ਦਿਖਾ ਦੇ ਮਾੜਾ ਜਿਹਾ। ਦੇਖ ਸਕਦੇ ਹੋ ਤੁਸੀਂ, ਮੰਤਰੀਆਂ ਵਾਲੀਆਂ ਗੱਡੀਆਂ ਤੁਹਾਡੇ ਕੋਲ ਦੋ ਖੜੀਆਂ। ਜਿਹੜੇ ਵੀ ਭਰਾ ਨੂੰ ਗੱਡੀਆਂ ਪਸੰਦ ਆਉਂਦੀਆਂ ਨਾ, ਤੇ ਜਰੂਰ ਇੱਕ ਵਾਰੀ ਪਹੁੰਚੋ ਜਰੂਰ। ਅਹ ਤੁਹਾਨੂੰ ਆਪਾਂ ਜਿਹੜਾ ਐਡਰੈਸ ਹੈ ਉਹ ਦੱਸਦੇ ਆ। ਆਪਾਂ ਖੜੇ ਆ ਇਸ ਟਾਈਮ ਬਾਈ ਜੀ ਲੌਂਗੋਵਾਲ ਜੀ।
ਲੌਂਗੋਵਾਲ ਵੀਰ ਜੀ, ਮੰਡੀ ਦੇ ਵਿੱਚ ਆਪਣਾ ਦਫ਼ਤਰ ਹੈ, ਅਨਾਜ ਮੰਡੀ ਦੇ ਵਿੱਚ ਜੀ।
ਹਾਂਜੀ
ਔਰ ਜਦੋਂ ਸਲਾਈਡ ਤੋਂ ਆਪਾਂ ਨਿਕਲਦੇ ਆ ਨਾ, ਬੜਬੜ ਵਾਲੀ ਸਾਈਡ ਤੋਂ ਆਈਏ, ਇੱਕ ਸ਼ਹਿਰ ਕਨੀ ਖੱਬੇ ਹੱਥ ਰਸਤਾ ਮੁੜ ਜਾਂਦਾ, ਉਹ ਸੱਜੇ ਹੱਥ ਜਾਂਦੇ ਆ, ਦੋ ਪੈਟਰੋਲ ਪੰਪ ਨੇ, ਇੰਡੀਅਨ ਆਇਲ ਦਾ ਪੰਪ ਹੈ ਜੀ ਇੱਧਰ ਸਾਹਮਣੇ, ਭਾਰਤ ਪੈਟਰੋਲੀਅਮ ਦਾ ਸਾਹਮਣੇ ਚਿਲਿੰਗ ਸੈਂਟਰ ਹੈ ਜੀ, ਉਹਦੇ ਬਿਲਕੁਲ ਸਾਹਮਣੇ ਬਿਨਾਂ ਪਲਾਸਟਰ ਵਾਲੇ ਫਿਲਹਾਲ ਕੰਧਾਂ ਨੇ ਜੀ।
ਹਾਂਜੀ, ਹਾਂਜੀ ਹਾਂਜੀ, ਹਾਂਜੀ ਠੀਕ।
ਆ ਜਰੇਜਾ ਗੇਟ ਹੈ ਆਪਣਾ, ਕੋਈ ਬੜਾ ਹਾਈ ਕੰਮ ਨਹੀਂ ਹੈਗਾ, ਠੀਕ ਹੈ, ਅੰਦਾਜ਼ਾ ਲਾ ਲਿਓ
ਹਾਂਜੀ। ਤੁਸੀਂ ਐ ਲਾ ਲਓ ਵੀ ਉਹ ਉੱਥੇ ਤੁਸੀਂ ਐ ਮੰਨ ਲਓ ਵੀ ਆ ਹੀਰੇ ਪਏ ਨੇ ਆਪਣੇ ਕੋਲੇ, ਹੈ ਨਾ ਜੀ?
ਇਹ ਬਸ ਜੀ ਬਸ, ਆਪਣਾ ਉਹ ਬੜਾ ਲਿਸ਼ਕਣ ਬੁਰਸ਼ਕਣ ਵਾਲਾ ਕੰਮ ਨਹੀਂ।
ਹਾਂਜੀ ਹਾਂ। ਤੇ ਹਾਂਜੀ, ਇੱਕ ਬਾਈ ਜੀ ਆਪਣਾ ਨੰਬਰ ਬੋਲਿਓ, ਬਾਕੀ ਮੈਂ ਸਕਰੀਨ ਤੇ ਨੰਬਰ ਵੀ ਛੱਡੂੰਗਾ ਜੀ।
ਹਾਂਜੀ, ਅਠਾਸੀ ਚਾਰ ਸੌ ਛਿਹੱਤਰ ਪਚਾਸੀ ਨੌ ਸਤੱਤਰ ਜੀ,
ਜੀ ਪਚਾਸੀ ਨੌ ਸਤੱਤਰ। ਬਾਕੀ ਆਪਾਂ ਸਕਰੀਨ ਤੇ ਵੀਰੇ ਦਾ ਨੰਬਰ ਛੱਡਾਂਗੇ।
ਫੌਜੀ ਕਾਰ ਬਾਜ਼ਾਰ ਲੌਂਗੋਵਾਲ।
ਫੌਜੀ ਕਾਰ ਬਾਜ਼ਾਰ ਲੌਂਗੋਵਾਲ, ਇੱਕ ਵਾਰੀ ਪਹੁੰਚੋ ਜ਼ਰੂਰ, ਤੁਹਾਨੂੰ ਗੱਡੀ ਇੱਥੋਂ ਦੇ ਕੇ ਤੋਰਾਂਗੇ ਨਾ ਬਾਈ।
ਨਾਰਾਜ਼ ਨਹੀਂ ਕਰਦੇ ਵੀਰੇ, ਨਾਰਾਜ਼ ਨਹੀਂ ਕਰਦੇ, ਜੋ ਦੱਸਿਆ ਇਹੀ ਮਿਲੂਗਾ, ਉਹ ਤੋਂ ਬਿਨਾਂ ਵੀ ਆਪਾਂ ਹੋਰ ਵੀ ਜਿੰਨਾ ਮਾਨਤਾਨ ਮੇਰੇ ਵੀਰਾਂ ਦਾ, ਜਿਹੜੀ ਦੂਰੋਂ ਚੱਲ ਕੇ ਆਉਣਗੇ ਤਾਂ ਰੱਖਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ।
ਬਾਕੀ ਫੋਨ ਤੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਕਿਸੇ ਵੀ ਟਾਈਮ ਵੀਰੇ ਦਸ ਤੋਂ ਛੇ ਵਜੇ ਤੱਕ ਦਾ ਰੱਖ ਲਿਆ ਕਰੋ, ਜਾਂ ਰਾਤ ਨੂੰ ਨਾ ਕਰਿਆ ਕਰੋ ਨਾ। ਕਈ ਮੇਰੇ ਵੀਰ ਰਾਤ ਨੂੰ ਦਸ ਗਿਆਰਾਂ ਵਜੇ ਵੀਡੀਓ ਦੇਖ ਕੇ ਉਹਦੀ ਲਾ ਲੈਂਦੇ ਨੇ।
ਹਾਂ ਬਿਲਕੁਲ, ਇਹ ਇਹ ਬਿਲਕੁਲ ਇਹ ਇੱਕ ਇੰਨੀ ਕੁ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ ਬਾਈ ਬਣ ਕੇ, ਜਿਹੜਾ ਬਾਈ ਜੀ ਹੋਰੀ ਕਹਿੰਦੇ ਵੀ ਦਸ ਤੋਂ ਲੈ ਕੇ ਛੇ ਵਜੇ ਤੱਕ ਦਾ ਰੱਖ ਲਿਆ ਕਰੋ। ਕੋਈ ਵੀ ਗੱਡੀ ਬਾਰੇ ਜਾਣਕਾਰੀ ਲੈਣੀ ਹੈ, ਪੁੱਛਣਾ ਹੈ ਜਾਂ ਹੋਰ ਵੀ ਕੋਈ ਗੱਲਬਾਤ ਸਾਂਝੀ ਕਰਨੀ ਹੈ ਨਾ, ਵੀ ਦਸ ਤੋਂ ਲੈ ਕੇ ਛੇ ਵਜੇ ਤੱਕ ਦਾ ਰੱਖ ਲਿਆ ਕਰੋ, ਉਹ ਤੋਂ ਬਾਅਦ ਦਿੱਕਤ ਆਉਂਦੀ ਹੈ ਨਾ ਜੀ।
ਉਹ ਕਈ ਵਾਰ ਮੇਰੇ ਵੀਰਾਂ ਦਾ ਮੂਡ ਬਣਿਆ ਹੁੰਦਾ ਰਾਤ ਨੂੰ ਨਾ, ਫਿਰ ਉਦੋਂ ਵੀਡੀਓ ਦੇਖਣ ਲੱਗਦੇ ਬਾਈ, ਉਹਦੀ ਫੋਨ ਲਾ ਲੈਂਦੇ ਨੇ ਯਾਰ, ਥੋੜਾ ਉਹਦੀ ਦਿੱਕਤ ਆ ਜਾਂਦੀ ਹੈ।
ਬਾਕੀ ਬਾਕੀ ਘਰਾਂ ਦੇ ਵੀ ਕੰਮ ਧੰਦੇ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਬਿਲਕੁਲ ਜੀ ਬਿਲਕੁਲ।
ਦਿਨੇ ਜਦੋਂ ਮਰਜ਼ੀ ਕਰੋ ਵੀਰੇ, ਤੁਹਾਡਾ ਆਪਦਾ ਘਰ ਬਾਜ਼ਾਰ ਹੈ, ਆਓ ਦੇਖੋ, ਠੀਕ ਹੈ।
ਹਾਂਜੀ ਜੀ। ਤੇ ਲਓ ਬਾਈ ਜੀ, ਇੱਕ ਵਾਰੀ ਪਹੁੰਚੋ ਜ਼ਰੂਰ।
ਸਤਿ ਸ਼੍ਰੀ ਅਕਾਲ ਜੀ।